ਲਓ ਜੀ, ਅੱਜ ਆਪਾਂ ਆਏ ਆ ਡੇਰਾ ਰੂਮੀ ਵਾਲਾ ਭੁੱਚੋ ਕਲਾਂ ਜੀ, ਤੇ ਜੋ ਕਿ ਮੇਰਾ ਇਹ ਪੇਕਾ ਘਰ ਵੀ ਹੈ ਇੱਥੇ। ਤੇ ਲਓ ਜੀ, ਦਿਖਾਉਣੇ ਆ ਤੁਹਾਨੂੰ ਡੇਰੇ ਦਾ ਵਿਊ, ਬਹੁਤ ਵਧੀਆ। ਤੇ ਆਪਾਂ ਪ੍ਰਸ਼ਾਦ ਲੈ ਲਿਆ ਸੀਗਾ, ਪ੍ਰਸ਼ਾਦ ਲੈ ਕੇ ਤੇ ਹੁਣ ਆਪਾਂ ਚੜਾਉਣੇ ਆ। ਚਲੋ ਜੀ। ਲਓ ਜੀ, ਹੁਣ ਆਪਾਂ ਟੇਕਦੇ ਆਂ ਮੱਥਾ। ਆਪਾਂ ਬਹੁਤ ਟਾਈਮ ਤੋਂ ਜਾਂਦੇ ਹੈਗੇ ਤੇ ਫਿਰ ਆਪਾਂ ਗੁਰੂ ਘਰ ਜਾ ਕੇ ਆਉਣਾ ਹੁੰਦਾ। ਲਓ ਜੀ, ਇੱਧਰ ਪਾਠ ਹੋਈ ਜਾਂਦੇ ਆ ਤੇ ਆਪਾਂ ਇੱਥੇ ਵੀ ਮੱਥਾ ਟੇਕਿਆ। ਤੇ ਇੱਥੇ ਆਪਾਂ ਪ੍ਰਸ਼ਾਦ ਚੜਾ ਦਾਂਗੇ। ਲਓ ਜੀ, ਆਪਾਂ ਪ੍ਰਸ਼ਾਦ ਲੈ ਲਿਆ ਗਾ। ਸਾਰੇ ਕਮੈਂਟ ਕਰਕੇ ਦੱਸੋ ਵੀ ਕੌਣ ਕੌਣ ਇੱਥੇ ਆਏ ਹੈਗੇ, ਕਿੰਨਾ ਕਿੰਨਾ ਨੇ ਡੇਰਾ ਦੇਖਿਆਗਾ ਹਨਾ। ਸਾਰੇ ਜ਼ਰੂਰ ਦੱਸਿਓ ਕਮੈਂਟ ਕਰਕੇ। ਲਓ ਜੀ, ਤੇ ਬਾਬਾ ਜੀ ਨੇ ਰੱਖੇ ਹੈਗੇ ਖਰਗੋਸ਼, ਤੇ ਆਪਾਂ ਦਿਖਾਉਣੇ ਆ ਖਰਗੋਸ਼ ਤੁਹਾਨੂੰ। ਬਹੁਤ ਸੋਹਣੇ ਖਰਗੋਸ਼ ਨੇ, ਰੰਗ ਬਰੰਗੇ ਹੈ, ਕੋਈ ਬਲੈਕ ਹੈਗਾ, ਕੋਈ ਵਾਈਟ ਹੈ, ਕੋਈ ਕਿਵੇਂ ਦਾ, ਕੋਈ ਕਿਵੇਂ ਦਾ। ਬਹੁਤ ਸੋਹਣੇ ਖਰਗੋਸ਼ ਹੈਗੇ। ਲੋ ਜੀ, ਇਧਰੋਂ ਡੇਰਾ ਦੇਖੋ, ਬਹੁਤ ਸੋਹਣਾ ਵਿਊ ਆਉਂਦਾ। ਹਲੇ ਪੂਰਾ ਕੰਪਲੀਟ ਨਹੀਂ ਹੋਇਆ ਵੈਸੇ, ਫਿਰ ਵੀ ਬਹੁਤ ਸੋਹਣਾ ਲੱਗ ਰਿਹਾ ਹੈਗਾ। ਲੋ ਜੀ, ਹੁਣ ਆਪਾਂ ਚੱਲ ਰਹੇ ਹਾਂ ਸਰੋਵਰ ਵੱਲ। ਤੇ ਸਾਡੇ ਗੁਰਸਿਫਤ ਤੇ ਸ਼ੋਭਾ ਬਹੁਤ ਸ਼ਰਾਰਤੀ ਆ, ਤੇ ਇੱਥੇ ਇਹਨਾਂ ਨੂੰ ਖਰਗੋਸ਼ ਦਿਸ ਗਿਆ ਤੇ ਲੈ ਕੇ ਅਸੀਂ ਫੜਦੇ ਹੈਗੇ, ਭੱਜ ਲਈ। ਖਰਗੋਸ਼ ਇਹਨਾਂ ਤੋਂ ਫੜੇ ਨਹੀਂ ਗਏ, ਬਹੁਤ ਸ਼ਰਾਰਤੀ ਬੱਚੇ ਆ ਇਹ। ਲੋ ਜੀ, ਆਪਾਂ ਪਹੁੰਚ ਗਏ ਸਰੋਵਰ ਤੇ। ਬਹੁਤ ਸੋਹਣਾ ਵਿਊ ਹੈਗਾ, ਹਰੇ ਭਰੇ ਦਰਖਤ, ਬਹੁਤ ਸੋਹਣਾ ਲੱਗਦਾ ਹੈ।
ਗੁਰਸਿਫਤ ਤੇ ਸ਼ਹਿਬਾਜ਼ ਅੱਗੇ ਚੱਲ ਰਹੇ ਆ। ਲੋ ਜੀ, ਮੱਛੀਆਂ ਦਿਖਾਉਣੇ ਆ ਤੁਹਾਨੂੰ ਹੁਣ। ਬਹੁਤ ਸਾਫ਼ ਸੁਥਰਾ ਪਾਣੀ ਸੀਗਾ ਸਰੋਵਰ ਦਾ ਤੇ ਵਿੱਚ ਮੱਛੀਆਂ ਉਵੇਂ ਜਿਵੇਂ ਦੀਂਹਦੀਆਂ। ਦੇਖੋ, ਤੁਸੀਂ ਚੈੱਕ ਕਰ ਸਕਦੇ ਹੋ। ਇੱਥੇ ਬਹੁਤ ਸੋਹਣੇ ਹੀ ਬੂਟੇ ਲੱਗੇ ਹੋਏ ਹੈਗੇ, ਹਰੇ ਭਰੇ ਦਰਖਤ ਹਰ ਇੱਕ ਪ੍ਰਕਾਰ ਦੇ। ਤੇ ਚਲੋ ਤੁਹਾਨੂੰ ਦਿਖਾਉਣੇ ਆ ਹੁਣ ਅੱਗੇ ਜਾ ਕੇ।
ਇੱਥੇ ਜੀ ਹੈ ਨਾ ਇੰਨਾ ਉੱਚੇ ਬੋਲਣਾ ਅਲਾਉਡ ਨਹੀਂ ਸੀਗਾ, ਤਾਂ ਹੀ ਅਸੀਂ ਵੌਇਸ ਓਵਰ ਕਰਤਾ। ਤੇ ਹੁਣ ਤੁਸੀਂ ਅੱਗੇ ਦੇਖੋ।
ਤੇ ਲੋ ਜੀ, ਇਹ ਹੈਗੀਆਂ ਬੱਤਕਾਂ, ਬਹੁਤ ਸੋਹਣੀਆਂ ਲੱਗਦੀਆਂ, ਬਹੁਤ ਰੌਲਾ ਪਾਉਂਦੀਆਂ ਨੇ।
ਤੇ ਫਿਰ ਅਸੀਂ ਤੁਰ ਪਏ ਸੀ ਲੰਗਰ ਵੱਲ ਨੂੰ, ਤੇ ਜਿੱਥੇ ਤਪ ਸਥਾਨ ਹੈ ਮਹਾ ਹਰਨਾਮ ਸਿੰਘ ਜੀ ਦਾ। ਤੇ ਤੁਸੀਂ ਉੱਪਰ ਬੋਰਡ ਦੇਖ ਹੀ ਰਹੇ ਹੋਵੋਗੇ, ਤਪ ਸਥਾਨ ਬਾਬਾ ਮਹਾ ਹਰਨਾਮ ਸਿੰਘ ਜੀ, ਡੇਰਾ ਬਾਬਾ ਰੂੰਮੀ ਵਾਲਾ। ਬਹੁਤ ਹੀ ਸੋਹਣੇ ਪਾਰਕ ਸਾਰੇ ਡੇਰੇ ਦੇ ਵਿੱਚ। ਚਾਰੇ ਪਾਸੇ ਹਰਿਆਲੀ। ਇੱਥੋਂ ਬਹੁਤ ਵਧੀਆ ਵਿਊ ਆ ਰਿਹਾ ਸੀਗਾ। ਉੱਪਰ ਬਹੁਤ ਸਾਰੇ ਕਬੂਤਰ ਬੈਠੇ ਸੀ। ਇਹ ਸੀਗਾ ਲੰਗਰ ਹਾਲ ਤੇ ਇੱਥੇ ਬਹੁਤ ਹੀ ਸੋਹਣੀਆਂ ਮੂਰਤੀਆਂ ਬਣੀਆਂ ਹੋਈਆਂ ਸੀ। ਇੱਥੇ ਵੀ ਕੁਝ ਮੱਥਾ ਟੇਕਣ ਦੀਆਂ ਜਗ੍ਹਾਵਾਂ ਸੀਗੀਆਂ, ਅਸੀਂ ਉੱਥੇ ਵੀ ਮੱਥਾ ਟੇਕਿਆ। ਇਹ ਬਾਬਾ ਨੰਦ ਸਿੰਘ ਜੀ ਦੀ ਜਗ੍ਹਾ ਸੀ। ਇਹ ਕੁਝ ਉਹਨਾਂ ਦੇ ਆਰਾਮ ਕਰਨ ਵਾਲੇ ਜਾਂ ਕੁਰਸੀਆਂ ਤੇ ਉਹਨਾਂ ਦੇ ਜੋ ਮੰਜੇ ਸੀ, ਉਹ ਵੀ ਇੱਥੇ ਫਰੇਮ ਕੀਤੇ ਹੋਏ ਸੀ। ਇੱਥੇ ਕੁਝ ਬੀਬੀਆਂ ਚਰਖੇ ਕੱਤ ਰਹੀਆਂ ਸੀ ਅਤੇ ਹੋਰ ਵੀ ਬਹੁਤ ਚੀਜ਼ਾਂ ਹੱਥੀਂ ਬੁਣ ਰਹੀਆਂ ਸੀ।
ਇੱਧਰ ਖੇਸ ਬੁਣ ਰਹੀਆਂ ਸੀ। ਤੇ ਇਹ ਸਾਰਾ ਸਟਰਕਚਰ ਆ ਜਿਸ ਹਿਸਾਬ ਨਾਲ ਇਹ ਪੂਰਾ ਡੇਰਾ ਰੂਮੀ ਬਣੇਗਾ, ਇਹ ਪੂਰਾ ਉਹ ਸਟਰਕਚਰ ਆ। ਤੇ ਬਹੁਤ ਹੀ ਸੋਹਣਾ ਲੱਗਿਆ ਕਿ ਇੱਥੇ ਸਾਰੇ ਹੱਥੀਂ ਕੰਮ ਕਰ ਰਹੇ ਆ ਤੇ ਉਹੀ ਪੰਜਾਬੀ ਵਿਰਸੇ ਨਾਲ ਸਾਰੀਆਂ ਚੀਜ਼ਾਂ ਕਰ ਰਹੇ ਆ। ਨਹੀਂ ਹੁਣ ਤੱਕ ਕਿੰਨੀਆਂ ਮਸ਼ੀਨਾਂ ਆ ਗਈਆਂ ਨੇ। ਅਤੇ ਬੇਝਿਜਕ ਸਾਰੇ ਕੰਮ ਕਰ ਰਹੇ ਸੀ ਇੱਥੇ। ਫਿਰ ਅਸੀਂ ਪਹੁੰਚ ਗਏ ਜਿਹੜੇ ਤਪ ਸਥਾਨ ਦੇ ਵਿੱਚ ਇੱਕ ਤਪ ਸਥਾਨ ਦੇ ਇੱਧਰਲੀ ਸਾਈਡ ਇੱਕ ਪਾਰਕ ਬਣਿਆ ਹੋਇਆ ਸੀ, ਉੱਥੇ ਪਹੁੰਚ ਗਏ ਸੀ। ਇਹ ਵੀ ਬਹੁਤ ਸਾਫ ਸੁਥਰਾ ਪਾਰਕ ਸੀ। ਉੱਪਰ ਬਾਬਾ ਜੀ ਦਾ ਰੂਮ ਆ, ਬਾਬਾ ਸੁਖਦੇਵ ਸਿੰਘ ਜੀ। ਤੇ ਇਹ ਵੀ ਬਹੁਤ ਸੋਹਣੀ ਜਗ੍ਹਾ ਸੀ। ਇੱਥੇ ਬਹੁਤ ਜੇ ਆਪਾਂ ਪਾਠ ਕਰਦੇ ਹਾਂ ਨਾ, ਸਕੂਨ ਮਿਲਦਾ ਗਾ ਐਂਡ ਬਹੁਤ ਸੋਹਣੀ ਜਗ੍ਹਾ ਸੀ। ਫਿਰ ਅਸੀਂ ਆ ਗਏ ਸੀ ਗੱਦੀ ਸਾਹਿਬ ਤੇ ਮੱਥਾ ਟੇਕਣ। ਫਿਰ ਅਸੀਂ ਇੱਥੇ ਮੱਥਾ ਟੇਕ ਕੇ ਇੱਧਰ ਇੱਕ ਹੋਰ ਜਗ੍ਹਾ ਸੀ, ਉੱਥੇ ਹੀ ਮੱਥਾ ਟੇਕਿਆ, ਇੱਧਰ ਹੀ ਸੀ। ਫਿਰ ਅਸੀਂ ਉੱਧਰ ਟਿੱਲਾ ਸਾਹਿਬ ਬੰਨੀ ਵੀ ਮੱਥਾ ਟੇਕਣਾ ਸੀ, ਤਾਂ ਫਿਰ ਪਹਿਲਾਂ ਅਸੀਂ ਉੱਧਰ ਗਏ। ਇੱਥੇ ਨਾ ਇੱਕ ਬਹੁਤ ਹੀ ਵਧੀਆ ਜਗ੍ਹਾ ਗੀ ਜਿੱਥੇ ਬਾਬਾ ਜੀ ਜਿਹੜੇ ਸੀਗੇ ਉਹ ਵਚਨ ਕਰਦੇ ਹੁੰਦੇ ਸੀ। ਜਿਹੜੀ ਮਲਕਾ ਵਿਕਟੋਰੀਆ ਸੀ, ਆਹ ਵਾਲੀ ਥਾਂ ਨਾ ਜਿਹੜੀ, ਇੱਥੇ ਮਲਕਾ ਵਿਕਟੋਰੀਆ ਸੀ ਜਿਹੜੀ, ਉਹਨੇ ਤਪੱਸਿਆ ਕੀਤੀ ਹੈ। ਤਾਂ ਇਹ ਵੀ ਬਹੁਤ ਵਧੀਆ ਜਗ੍ਹਾ ਬਣੀ ਵੀ ਆ, ਤੁਸੀਂ ਕੇਰਾਂ ਇੱਕ ਵਾਰ ਵਿਜ਼ਿਟ ਜ਼ਰੂਰ ਕਰਿਓ। ਇਹ ਸਾਰੇ ਉਹ ਸੀਗੇ ਬਾਬਾ ਜੀ ਜਿਸ ਦੇ ਉੱਤੇ ਪੂਰੇ ਪਿੰਡ ਦੇ ਵਿੱਚ ਜਾਂ ਆਪਣੀ ਕੋਈ ਠਾਠਾਂ ਤੇ ਜਾਂਦੇ ਆ ਜਾਂ ਸਫਾਰੀ ਕਰਦੇ ਆ, ਉਹ ਸਾਰੀ ਇਹ ਇਹਨਾਂ ਦੇ ਉੱਪਰ ਹੀ ਹੁੰਦੀ ਹੈ। ਤੇ ਬਹੁਤ ਸਾਰੇ ਸੀ ਇਹ। ਤੇ ਤੇ ਫਿਰ ਇੱਧਰ ਆਹ ਗੱਦੀ ਸਾਹਿਬ, ਮਤਲਬ ਦੂਸਰੇ ਸੀਗੇ ਇਹ ਟਿੱਲਾ ਸਾਹਿਬ। ਐਂਡ ਇੱਥੇ ਨਾ ਮਤਲਬ ਜਾਣ ਦੀ ਨਾ ਇਜਾਜ਼ਤ ਨਹੀਂ ਸੀਗੀ, ਫਿਰ ਅਸੀਂ ਇੱਥੇ ਹੀ ਮੱਥਾ ਟੇਕ ਲਿਆ। ਇਹ ਵੀ ਤਪ ਸਥਾਨ ਹੈ ਤੇ ਇੱਥੇ ਬਹੁਤ ਸਾਰਾ ਵਧੀਆ ਵਿਊ ਆ ਰਿਹਾ ਸੀ। ਤੇ ਫਿਰ ਅਸੀਂ ਇੱਕ ਹੋਰ ਜਗ੍ਹਾ ਸੀ ਇੱਥੇ, ਉੱਥੇ ਮੱਥਾ ਟੇਕਣ ਲੱਗ ਗਏ ਸੀਗੇ। ਤੇ ਬਸ ਇਹੀ ਲਾਸਟ ਜਗ੍ਹਾ ਸੀ। ਫਿਰ ਅਸੀਂ ਹੋਏ ਇੱਥੋਂ ਮੱਥਾ ਟੇਕ ਕੇ ਹੋ ਗਏ ਇੱਥੋਂ, ਮਤਲਬ ਇੱਥੋਂ ਮੱਥਾ ਟੇਕ ਕੇ ਫਿਰ ਅਸੀਂ ਆਪਣੀ ਗੱਡੀ ਵੱਲ ਨੂੰ ਚਲੇ ਗਏ। ਤੇ ਬਸ ਇੰਨਾ ਕੁ ਵਲੌਗ ਸੀ। ਹੋਰ ਵਲੌਗ ਦੇਖਣ ਲਈ ਲਾਈਕ ਕਰੋ, ਸਬਸਕ੍ਰਾਈਬ ਕਰੋ ਤੇ ਕਮੈਂਟ ਕਰੋ।